ਸਾਨੂੰ ਪਤਾ ਲੱਗਾ ਵੀ ਜਿਹੜਾ ਮਕੌੜਾ ਪੱਤਣ ਹੈ ਜੀ, ਉੱਥੇ 88 ਤੋਂ ਪਾਣੀ ਫੁੱਟ ਫੁੱਟ 2-2 ਫੁੱਟ ਵੱਧ ਆ। ਉੱਥੋਂ ਦਾ ਪਾਣੀ 24 ਘੰਟੇ ਬਾਅਦ ਇੱਥੇ ਆਉਂਦਾ ਵਾ। ਉਹ ਫਿਰ ਲੋਕ ਅਲਰਟ ਹੋ ਗਏ ਸਾਰੇ ਜੀ। ਮਤਲਬ ਇੰਨੇ ਨੂੰ ਕੋਈ ਜਿਹਦੇ ਕੋਲ ਨਿਕਲ ਗਿਆ, ਨਿਕਲ ਗਿਆ, ਜਿਹਦੇ ਕਿੱਥੇ ਫਸੇ ਕੋਈ ਲੋਕ ਵੀ ਪਾਣੀ ਇੰਨਾ ਕਿੱਥੇ ਆਉਣ ਲੱਗਾ ਵਾ।
ਕਿੰਨੀ ਕੁ ਇਸ ਪਿੰਡ ਦੇ ਜਿਹੜੀ ਸੀ ਜ਼ਮੀਨ?
ਸਾਡੇ ਪਿੰਡ ਦੀ 2200 ਏਕੜ ਪੈਲੀ ਹੈ ਜੀ।
ਤੇ 2200 ਏਕੜ ਚੋਂ ਕਿੰਨੀ ਕੁ ਜਿਹੜੀ ਉਹ ਪਾਣੀ ਦੀ?
100% ਹੀ ਸਾਰੀ ਹੋ ਗਈ ਜੀ, 100% ਹੀ। ਇਹਦੇ ਤਾਂ 8 ਫੁੱਟ ਤੋਂ ਲੈ ਕੇ ਤੇ 12 ਫੁੱਟ, 13 ਫੁੱਟ ਤੱਕ ਲੈਵਲ ਰਿਹਾ ਪਾਣੀ ਦਾ ਮਤਲਬ ਜੀ।
ਕੋਈ ਇੱਥੇ ਸਰਕਾਰਾਂ ਦਾ ਵੀ ਇਹੋ ਕੰਮ ਰਿਹਾ?
ਨਹੀਂ, ਇਹ ਬਾਰਡਰ ਦਾ ਪਿੰਡ ਹੈ ਜੀ, ਇੱਥੇ ਮਤਲਬ ਘੱਟ ਹੀ ਹੋਇਆ ਵਾ। ਜਿਹੜੀ ਇੱਟਾਂ ਊਟਾਂ ਲਵਾਈਆਂ ਹਾਂ ਪਹਿਲਾਂ, ਗਲੀਆਂ ਗੁਲੀਆਂ ਤਾਂ ਪੱਕੀਆਂ ਕੀਤੀਆਂ ਨੇ।
ਨਹੀਂ, ਕੀ ਲੱਗਦਾ ਇੱਥੇ ਬਾਰਡਰ ਦੇ ਪਿੰਡ ਦੇ ਮਤਲਬ ਇਨਸਾਨ ਨਹੀਂ ਬਸਦੇ? ਜੇ ਆਪਾਂ ਪਰੇ ਵੇਖੀਏ 10 ਕਿਲੋਮੀਟਰ ਸਬ ਤਹਿਸੀਲ ਅੰਮ੍ਰਿਤਸਰ ਜ਼ਿਲ੍ਹੇ ਦੀ ਜੋ ਰਮਦਾਸ ਸਬ ਤਹਿਸੀਲ ਆ, ਉਧਰ ਨੂੰ ਸਾਈਡ ਦੇਖੀਏ ਕਾਫੀ ਪਿੰਡ ਡਿਵੈਲਪਮੈਂਟ ਆ। ਕਿਹੜੀਆਂ ਤੁਹਾਨੂੰ ਇੱਥੇ ਜੋ ਸਰਕਾਰ ਵੱਲੋਂ ਸਹੂਲਤਾਂ ਮਿਲ ਰਹੀਆਂ?
ਸਾਨੂੰ ਕੋਈ ਸਹੂਲਤ ਨਹੀਂ ਇੱਥੇ ਐਡੀ ਆ ਰਹੀ।
ਕੋਈ ਸਕੂਲ ਹੈਗਾ ਪਿੰਡ ਦੇ ਵਿੱਚ ਬੱਚਿਆਂ?
ਸਕੂਲ ਵੀ ਹੈ ਨਹੀਂ ਗਾ, ਸਕੂਲ ਹੈਗਾ ਸੀ, ਉਹ ਵੀ ਹਟ ਗਿਆ ਜੀ, ਬੰਦ ਹੋ ਗਿਆ।
ਭਗਵੰਤ ਮਾਨ ਸਾਹਿਬ ਵੀ ਦੱਸਦੇ ਰਹੇ ਜਦੋਂ ਕਾਂਗਰਸ ਦੀ ਸਰਕਾਰ ਸੀ, ਉਦੋਂ ਆਂਦੇ ਵੀ ਖਜ਼ਾਨਾ ਨਾ ਕਹੋ, ਪੀਪਾ ਕਹੋ। ਤੇ ਹੁਣ ਅਸੀਂ ਕੀ ਕਹੀਏ? ਅਸੀਂ ਵੀ ਹੁਣ ਉਹਨੂੰ ਪੀਪਾ ਹੀ ਕਹੀਏ ਫਿਰ। ਮੰਨ ਲਈਏ।
ਤੁਹਾਨੂੰ ਕੀ ਲੱਗਦਾ ਵੀ ਸਰਕਾਰ ਤੁਹਾਡੇ ਜਿਹੜੇ ਉਹ ਵਾਅਦੇ ਕੀਤੇ ਉੱਤੇ ਨਹੀਂ ਖਰੇ ਉਤਰੀ?
ਨਹੀਂ ਜੀ, ਬਿਲਕੁਲ ਨਹੀਂ ਉਤਰੀ। ਇਹ ਉਹਨਾਂ ਨਾਲੋਂ ਵੀ ਨਿਕੰਮੀ। ਜਿੱਦਾਂ ਉਹ ਆਂਦੇ ਸੀ ਨਾ, ਸਾਨੂੰ ਲੋਕ ਰੌਲਾ ਪਾਉਂਦੇ ਸੀ, ਉਹ ਜ਼ਖਮ ਤੇ ਨਵੀਆਂ ਮੱਖੀਆਂ ਨਾ ਬਹਾਓ, ਨਵੀਆਂ ਮੱਖੀਆਂ ਨਾ ਬਹਾਓ।
ਚਾਹੀਦੀ। ਬਿਲਕੁਲ। ਤੁਹਾਨੂੰ ਕੀ ਲੱਗਦਾ ਸਰਕਾਰ ਕਿਉਂ ਨਹੀਂ, ਸਰਕਾਰ ਕੋਲ ਕੋਈ ਖਜ਼ਾਨਾ ਨਹੀਂ ਹੈਗਾ ਜਾਂ ਕੀ ਚੱਕਰ ਆ?
ਮੈਨੂੰ ਜ਼ਿਆਦਾ ਸਾਡਾ ਪਿੰਡ ਨਾ ਹਿੰਦੁਸਤਾਨ 'ਚ ਨਾ ਪਾਕਿਸਤਾਨ 'ਚ, ਅਸੀਂ ਲਵਾਰਸ ਆ।
ਤੁਹਾਨੂੰ ਦੋਹਰੀਆਂ ਮਾਰਾਂ ਵੱਜਦੀਆਂ, ਜਦੋਂ ਜੰਗ ਦਾ ਮਾਹੌਲ ਹੁੰਦਾ ਉਦੋਂ ਵੀ ਤੁਹਾਨੂੰ ਇੱਥੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ?
ਹਾਂਜੀ, ਉਦੋਂ ਵੀ ਸਾਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਫਲੱਡ ਪੈ ਜਾਣ ਤੇ ਤਾਂ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਅਸੀਂ ਤਾਂ ਜੀਵੇ ਇੱਥੇ ਮੁਸ਼ਕਲਾਂ ਦੇ ਵਿੱਚ ਹੀ ਹਾਂ, ਪਰ ਸਾਡੀ ਸਾਰ ਨਹੀਂ ਕੋਈ ਲੈਂਦਾ।
ਤੇ ਦੁੱਖ ਕਦੀ ਕਿਸੇ ਦੇ ਅੱਗੇ ਦੁੱਖ ਨਹੀਂ ਤੁਸੀਂ ਫੋਲੇ?
ਜਦੋਂ ਇਲੈਕਸ਼ਨ ਆਉਣੀ ਆ ਫੋਲਦੇ ਆ ਜੀ, ਜਦੋਂ ਇਲੈਕਸ਼ਨ ਆਉਣੀ ਆ ਨਾ, ਇੱਥੇ ਹਰ ਲੀਡਰ ਆਉਣਾ ਤੇ ਹਰ ਗੱਡੀ ਆਉਣੀ ਤੇ ਰਾਹ ਵੀ ਪਤਾ ਲੱਗਣਾ ਤੇ ਸਭ ਕੁਝ ਹੀ ਪਤਾ ਲੱਗਣਾ, ਪਰ ਹੁਣ ਨਹੀਂ ਜੇ ਕਿਸੇ ਨੂੰ ਲੱਗਾ।
ਤੇ ਤੁਸੀਂ ਕਿਉਂ? ਇਸ ਟਾਈਮ ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਪਿੰਡ ਘਣੀਏ ਕੇ ਬੇਟ, ਉੱਥੇ ਅਸੀਂ ਮੌਜੂਦ ਹਾਂ। ਇੱਥੋਂ ਥੋੜ੍ਹਾ ਨਜ਼ਦੀਕ ਬਿਲਕੁਲ 1 ਕਿਲੋਮੀਟਰ ਤੇ ਪਾਕਿਸਤਾਨ ਦਾ ਜੋ ਬਾਰਡਰ ਆ। ਆਓ ਅਸੀਂ ਉਸ ਪਿੰਡ ਦਾ ਜੋ ਹਾਲ ਚਾਲ ਜਾਣਦੇ, ਸਰਪੰਚ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰਪੰਚ ਸਾਹਿਬ ਜੀ, ਜਿਸ ਦਿਨ ਇੱਥੇ ਜੋ ਹੜ੍ਹਾਂ ਦਾ ਪਾਣੀ ਆਇਆ, ਉਹ ਤੁਹਾਨੂੰ ਕਿੱਦਾਂ ਪਤਾ ਲੱਗਾ ਤੇ ਕਿਸ ਦਿਨ ਇੱਥੇ ਪਾਣੀ ਜੋ ਪਿੰਡ ਦੇ ਵਿੱਚ ਵੜਿਆ ਆ ਕੇ?
ਉਹ ਤੇ ਜੀ ਜਦੋਂ ਇੱਥੇ ਪ੍ਰਸ਼ਾਸਨ ਦਾ ਵੀ ਪਹਿਲਾਂ ਇੱਕ ਵਾਰੀ ਫੇਰਾ ਮਾਰ ਕੇ ਗਏ ਨੇ, ਫਿਰ ਪਿੰਡ 'ਚ ਵੀ ਜਦੋਂ ਬਰਸਾਤ ਹੋਈ ਆ ਤੇ ਅਸੀਂ ਵੀ ਚੁਕੰਨੇ ਰਹਿੰਦੇ ਹਾਂ। ਜਦੋਂ ਜੰਮੂਆਂ ਦੇ ਬੱਦਲ ਫਟ ਗਿਆ, ਅਸੀਂ ਵੀ ਅਲਰਟ ਹੋ ਗਏ ਉਦੋਂ ਥੋੜ੍ਹਾ। ਜਦੋਂ ਸਾਨੂੰ ਦਰਿਆ ਦੇ ਪਾਣੀ ਲੱਗਾ, ਸਾਨੂੰ ਪਤਾ ਲੱਗਾ ਵੀ ਜਿਹੜਾ ਮਕੌੜਾ ਪੱਤਣ ਹੈ ਜੀ, ਉੱਥੇ 88 ਤੋਂ ਪਾਣੀ ਫੁੱਟ ਫੁੱਟ 2-2 ਫੁੱਟ ਵੱਧ ਆ। ਉੱਥੋਂ ਦਾ ਪਾਣੀ 24 ਘੰਟੇ ਬਾਅਦ ਇੱਥੇ ਆਉਂਦਾ ਵਾ। ਉਹ ਫਿਰ ਲੋਕ ਅਲਰਟ ਹੋ ਗਏ ਸਾਰੇ ਜੀ। ਮਤਲਬ ਇੰਨੇ ਨੂੰ ਕੋਈ ਜਿਹਦੇ ਕੋਲ ਨਿਕਲ ਗਿਆ, ਨਿਕਲ ਗਿਆ, ਜਿਹਦੇ ਕਿੱਥੇ ਫਸੇ ਕੋਈ ਲੋਕ ਵੀ ਪਾਣੀ ਇੰਨਾ ਕਿੱਥੇ ਆਉਣ ਲੱਗਾ ਵਾ।
ਤੁਹਾਨੂੰ ਪ੍ਰਸ਼ਾਸਨ ਨੇ ਕੋਈ ਸੂਚਨਾ ਪਹਿਲੋਂ ਦਿੱਤੀ ਸੀ ਕੁਝ ਦਿਨ ਪਹਿਲੋਂ ਜਾਂ ਨਹੀਂ?
ਕੋਈ ਨਹੀਂ, ਉਦੋਂ ਜਦੋਂ ਪਾਣੀ ਚੜ੍ਹਦਾ ਉਦੋਂ ਮਾੜਾ ਮੋਟਾ ਪਤਾ ਲੱਗਾ, ਪਹਿਲੋਂ ਕੋਈ ਸੂਚਨਾ ਨਹੀਂ ਜੀ ਹੈਗੀ।
ਤੁਹਾਡੇ ਕੋਲ ਹੁਣ ਤੱਕ ਪ੍ਰਸ਼ਾਸਨ ਕਿਹੜਾ ਕਿਹੜਾ ਜੋ ਮਹਿਕਮਾ ਤੁਹਾਡੇ ਕੋਲ ਪਹੁੰਚਿਆ, ਕੋਈ ਅਧਿਕਾਰੀ ਜਾਂ ਕੋਈ ਮੰਤਰੀ?
ਨਹੀਂ ਜੀ, ਅਜੇ ਤੱਕ ਰਾਹ ਹੀ ਨਹੀਂ ਸਾਡਾ ਠੀਕ ਹੈਗਾ ਤਾਂ ਕੋਈ ਨਹੀਂ ਜੀ ਪਿੰਡ ਮਤਲਬ ਅਜੇ ਤੱਕ ਕੋਈ ਨਹੀਂ ਜੀ ਸਰਕਾਰੀ ਆਇਆ। ਸਿਰਫ ਇੱਕ ਮਤਲਬ ਕੋਈ ਸਿਰਫ ਆਪਣੀਆਂ ਪ੍ਰਾਈਵੇਟ ਜਥੇਬੰਦੀਆਂ ਆਈਆਂ ਨੇ।
ਰਸਤਾ ਅਸੀਂ ਦੇਖ ਰਹੇ ਹਾਂ, ਰਸਤੇ 'ਚੋਂ ਜਦੋਂ ਆਏ ਸੀ ਕਾਫੀ ਸੜਕ ਜਿਹੜੀ ਉਹ ਜਿਹੜੀ ਪਾਣੀ ਦੇ ਵਹਾਅ ਨਾਲ ਰੁੜ ਗਈ ਸੀ। ਉਹ ਇਹ ਜਿਹੜੀ ਮਿੱਟੀ ਦੁਬਾਰਾ ਪਾਈ ਸੀ ਤੁਹਾਡੇ ਵੱਲੋਂ ਜਾਂ ਪ੍ਰਸ਼ਾਸਨ?
ਇਹ ਸਾਰੇ ਪਿੰਡ ਨੇ ਤੇ ਸੰਗਤਾਂ ਦੇ ਸਹਿਯੋਗ ਨਾਲ ਮਿੱਟੀ ਪਾਈ ਹੈ ਜੀ। ਇਹ ਮਤਲਬ 7 ਦਿਨ ਜੇਸੀਬੀਆਂ ਤਿੰਨ ਚੱਲੀਆਂ ਨੇ, ਫਿਰ ਸਾਡਾ ਲਾਂਘਾ ਚਾਲੂ ਹੋਇਆ ਜੀ।
ਕੋਈ ਪ੍ਰਸ਼ਾਸਨ ਦਾ ਅਧਿਕਾਰੀ ਇੱਥੇ ਕੋਈ ਤੁਹਾਡੇ ਕੋਲ ਇੱਥੇ ਪਿੰਡ ਪਹੁੰਚਿਆ ਨਹੀਂ?
ਨਹੀਂ ਜੀ, ਅਜੇ ਤੱਕ ਨਹੀਂ ਕੋਈ ਆਇਆ ਜੀ।
ਤੁਸੀਂ ਕਿਸੇ ਅਧਿਕਾਰੀ ਨਾਲ ਸੰਪਰਕ ਕੀਤਾ ਜਾਂ ਕਿਸੇ ਮੰਤਰੀ ਨਾਲ?
ਇੱਕ ਦਿਨ ਆਪਣੇ ਇੱਥੇ ਆਪਣੇ ਐਗਰੀਕਲਚਰ ਅਫਸਰ ਆਏ ਸੀਗੇ ਜੀ, ਮਤਲਬ ਜ਼ਿਲ੍ਹੇ ਦੇ।
ਨੁਕਸਾਨ ਹੋ ਚੁੱਕਾ ਵਾ ਹੜ੍ਹਾਂ ਦਾ?
100% ਹੀ ਹੋ ਗਿਆ ਜੀ।
ਖੇਤੀਬਾੜੀ ਕਿੰਨੀ ਕੁ ਇਸ ਪਿੰਡ ਦੇ ਜਿਹੜੀ ਸੀ ਜ਼ਮੀਨ?
ਸਾਡੇ ਪਿੰਡ ਦੀ 2200 ਏਕੜ ਪੈਲੀ ਹੈ ਜੀ।
ਤੇ 2200 ਏਕੜ ਚੋਂ ਕਿੰਨੀ ਕੁ ਜਿਹੜੀ ਉਹ ਪਾਣੀ ਦੀ?
100% ਹੀ ਸਾਰੀ ਹੋ ਗਈ ਜੀ, 100% ਹੀ। ਇਹਦੇ ਤਾਂ 8 ਫੁੱਟ ਤੋਂ ਲੈ ਕੇ ਤੇ 12 ਫੁੱਟ, 13 ਫੁੱਟ ਤੱਕ ਲੈਵਲ ਰਿਹਾ ਪਾਣੀ ਦਾ ਮਤਲਬ ਜੀ।
ਨਸਵਾਰ ਪੈ ਗਈ।
ਕੋਈ ਇੱਥੇ ਜਾਨੀ ਮਾਲੀ ਨੁਕਸਾਨ ਤੋਂ ਬਚਾ ਰਿਹਾ?
ਹਾਂਜੀ, ਜਾਨੀ ਮਾਲ ਮਤਲਬ ਬੰਦਿਆਂ ਦਾ ਨੁਕਸਾਨ ਪਸ਼ੂਆਂ ਦਾ ਹੋਇਆ ਜੀ।
ਪਸ਼ੂ ਕੋਈ ਰੁੜਿਆ ਵੀ ਇੱਥੋਂ?
ਬਹੁਤ ਪਸ਼ੂ ਮਰੇ ਜੀ, ਬਹੁਤ।
ਤੇ ਕਿੰਨੇ ਕੁ ਪਸ਼ੂ ਜਿਹੜੇ ਇੱਥੋਂ ਦੇ ਜਿਹੜੇ ਪਿੰਡ ਦੇ ਮਰ ਚੁੱਕੇ?
18-20 ਮਰ ਗਏ ਹੋਣੇ ਜੀ।
ਤੇ ਹੁਣ ਤੁਸੀਂ ਕੀ ਪ੍ਰਸ਼ਾਸਨ ਕੋਲ ਤੁਸੀਂ ਮੰਗ ਕਰਦੇ ਜੀ?
ਪ੍ਰਸ਼ਾਸਨ ਕੋਲ ਸਾਨੂੰ ਕੋਈ ਚੀਜ਼ ਜਾਪਦੀ ਨਹੀਂ ਹੈ ਨਾ, ਮੁਆਵਜ਼ਾ ਫਸਲਾਂ ਚੰਗੀ ਤਰ੍ਹਾਂ ਦੇ ਛੱਡਣ, ਨਹੀਂ ਬੜੀ ਭਾਰੀ ਹੈ ਜੀ। ਉਹ ਵੀ 5 ਕਿੱਲਿਆਂ ਨੂੰ ਦੇਣ ਡਿਆ, 5 ਕਿੱਲਿਆਂ ਨਾਲ ਸਰਦਾ ਨਹੀਂ ਜੀ। ਘੱਟ ਤੋਂ ਘੱਟ ਜਿੰਨੀ ਜਿੰਨੀ ਕਿਸੇ ਦੀ ਮਾਲਕੀ ਓਨਾ ਓਨਾ ਮਿਲਣਾ ਚਾਹੀਦਾ।
ਤੱਕ ਕਿੰਨੇ ਹਜ਼ਾਰ ਰੁਪਈਆ ਦੇਣਗੇ ਇੱਕ ਏਕੜ ਦਾ?
20,000 ਕਹਿਣ ਡੇ ਜੀ ਉੱਦਾਂ ਮਤਲਬ ਜੇ ਜਿਹਦਾ ਮਤਲਬ 100% ਆ, ਜਿਹੜਾ 75 ਤੱਕ ਆ 10 ਕਹਿਣ ਡੇ ਆ, ਪਰ ਜੇ ਵੇਖੋ ਹੁਣ ਜਦੋਂ ਮਿਲੇਗਾ ਫੇਰ ਹੀ ਹੈ ਜੀ।
ਅਸੀਂ ਦੇਖ ਰਹੇ ਹਾਂ ਜੋ ਤੁਹਾਡਾ ਪਿੰਡ ਆ ਬਹੁਤ ਜ਼ਿਆਦਾ ਜਾਣੀ ਕਿ ਇੱਥੇ ਕੋਈ ਵਿਕਾਸ ਨਹੀਂ, ਬਹੁਤ ਕਮੀਆਂ ਆ।
ਹਾਂਜੀ, ਹਾਂਜੀ।
ਤੇ ਕੋਈ ਪਹਿਲੀਆਂ ਸਰਕਾਰਾਂ ਵੀ ਜਾਂ ਹੋਣ ਵਾਲੀਆਂ ਸਰਕਾਰਾਂ ਨਹੀਂ ਕੀਤਾ ਜਾਂ ਪਹਿਲੀਆਂ ਸਰਕਾਰਾਂ ਦਾ ਵੀ ਇਹ ਇਹੋ ਕੰਮ ਰਿਹਾ?
ਨਹੀਂ, ਇਹ ਬਾਰਡਰ ਦਾ ਪਿੰਡ ਹੈ ਜੀ, ਇੱਥੇ ਮਤਲਬ ਘੱਟ ਹੀ ਹੋਇਆ ਵਾ। ਜਿਹੜੀ ਇੱਟਾਂ ਊਟਾਂ ਲਵਾਈਆਂ ਹਾਂ ਪਹਿਲਾਂ, ਗਲੀਆਂ ਗੁਲੀਆਂ ਤਾਂ ਪੱਕੀਆਂ ਕੀਤੀਆਂ ਨੇ।
ਨਹੀਂ, ਕੀ ਲੱਗਦਾ ਇੱਥੇ ਬਾਰਡਰ ਦੇ ਪਿੰਡ ਦੇ ਮਤਲਬ ਇਨਸਾਨ ਨਹੀਂ ਬਸਦੇ? ਜੇ ਆਪਾਂ ਪਰੇ ਵੇਖੀਏ 10 ਕਿਲੋਮੀਟਰ ਸਬ ਤਹਿਸੀਲ ਅੰਮ੍ਰਿਤਸਰ ਜ਼ਿਲ੍ਹੇ ਦੀ ਜੋ ਰਮਦਾਸ ਸਬ ਤਹਿਸੀਲ ਆ, ਉਧਰ ਨੂੰ ਸਾਈਡ ਦੇਖੀਏ ਕਾਫੀ ਪਿੰਡ ਡਿਵੈਲਪਮੈਂਟ ਆ। ਬਾਰਡਰਾਂ ਤੇ ਕੀ ਇਨਸਾਨ ਨਹੀਂ ਬਸਦੇ? ਤੁਹਾਨੂੰ ਕੀ ਲੱਗਦਾ ਏ?
ਇੱਧਰ ਨੂੰ ਆਉਂਦਾ ਹੀ ਕੋਈ ਨਹੀਂ ਜੀ, ਜਦੋਂ ਜਦੋਂ ਅਸੀਂ ਸਾਡੀ ਵਾਰੀ ਆਉਂਦੀ ਉਹਨੂੰ ਜੋ ਪੈਸੇ ਮੁੱਕ ਜਾਂਦੇ ਆ।
ਨਹੀਂ, ਜਦੋਂ ਇੱਥੋਂ ਕੋਈ ਮੰਤਰੀ ਜਾਂ ਕੋਈ ਐਮਐਲਏ ਖਲੋਂਦੇ, ਵੋਟਾਂ ਲੈਣ ਆਉਂਦੇ, ਤੁਸੀਂ ਕੋਈ ਮੰਗ ਨਹੀਂ ਕਰਦੇ ਪਿੰਡ ਵਾਲੇ?
ਕਰਦੇ ਆ ਜੀ, ਕਰਦੇ ਆ, ਕਰਦੇ ਆ, ਪਰ ਮਿਲਦੀਆਂ ਨਹੀਂ ਜੀ।
ਫਿਰ ਕਿਉਂ ਨਹੀਂ ਤੁਹਾਡੀਆਂ ਮੰਗਾਂ ਪੂਰੀਆਂ ਹੁੰਦੀਆਂ?
ਪਰ ਮੰਗਾਂ ਇਦਾਂ ਹੀ ਆ ਜੀ, ਮੰਗ ਤੇ ਕੋਈ ਵੀ ਨਹੀਂ ਪੂਰੀ, ਬਹੁਤ ਘੱਟ ਹੋਣ ਡੀਆਂ ਨੇ ਹੁਣ ਤੇ। ਬੜਾ ਚਿਰ ਹੋ ਗਿਆ ਕਿਤੇ ਸਾਡੀਆਂ ਜੋ ਅੱਜ ਮਤਲਬ 15 ਸਾਲ ਹੋ ਗਿਆ ਜਦੋਂ ਡਿਵੈਲਪਮੈਂਟ ਹੋਈ, ਉਦੋਂ ਮਗਰੋਂ ਕੁਝ ਨਹੀਂ ਹੋਇਆ ਅਜੇ ਤੱਕ।
ਨਹੀਂ, ਤੁਹਾਡੇ ਮਨਾਂ 'ਚ ਕੀ ਰੋਸ ਆ ਵੀ ਵੋਟਾਂ ਲੈ ਜਾਂਦੇ ਆ ਤੇ ਸਾਨੂੰ ਲਾਰੇ ਲਾ ਕੇ ਚਲ ਜਾਂਦੇ?
ਹਾਂਜੀ, ਹਾਂਜੀ, ਅਸੀਂ ਤਾਂ ਕਹਿੰਦੇ ਵੀ ਸਾਡਾ ਜਿਵੇਂ ਬਾਰਡਰ ਦਾ ਪਛੜਿਆ ਹੋਇਆ ਪਿੰਡ ਆ, ਇੱਥੇ ਹਰ ਚੀਜ਼ ਦੀ ਸਹੂਲਤ ਚਾਹੀਦੀ ਆ, ਪਰ ਉਹ ਹੈ ਨਹੀਂ।
ਇੱਥੇ ਪਿੰਡ ਦੇ ਵਿੱਚ ਕਿਹੜੀਆਂ-ਕਿਹੜੀਆਂ ਕਮੀਆਂ ਆ?
ਬਿਜਲੀ ਦੀ ਕਮੀ ਸਾਨੂੰ, ਬਿਜਲੀ ਘਰ ਦੀ ਕਮੀ। ਸਾਨੂੰ ਬਿਜਲੀ ਘਰ ਮਿਲ ਜੇ ਇੱਥੇ, ਪੱਕੀ ਸੜਕ ਵਧੀਆ ਮਿਲ ਜੇ। ਸਾਨੂੰ ਕਮੀਆਂ ਬਹੁਤ ਜ਼ਿਆਦਾ, ਡਿਸਪੈਂਸਰੀ ਦੀਆਂ ਕਮੀਆਂ।
ਕਿਹੜੀਆਂ-ਕਿਹੜੀਆਂ ਤੁਹਾਨੂੰ ਇੱਥੇ ਜੋ ਸਰਕਾਰ ਵੱਲੋਂ ਸਹੂਲਤਾਂ ਮਿਲ ਰਹੀਆਂ?
ਸਾਨੂੰ ਕੋਈ ਸਹੂਲਤ ਨਹੀਂ ਇੱਥੇ ਐਡੀ ਆ ਰਹੀ।
ਕੋਈ ਸਕੂਲ ਹੈਗਾ ਪਿੰਡ ਦੇ ਵਿੱਚ ਬੱਚਿਆਂ?
ਸਕੂਲ ਵੀ ਹੈ ਨਹੀਂ ਗਾ, ਸਕੂਲ ਹੈਗਾ ਸੀ, ਉਹ ਵੀ ਹਟ ਗਿਆ ਜੀ, ਬੰਦ ਹੋ ਗਿਆ।
ਕੀ ਵਜ੍ਹਾ ਰਹੀ?
ਉਹ ਜੀ ਨਹੀਂ ਸਕੂਲ ਵਾਲੀ।
ਤੁਹਾਡੇ ਪਿੰਡ ਵੱਲੋਂ ਕੋਈ ਨੇ ਕਿਸੇ ਨੇ ਨਹੀਂ ਉੱਥੋਂ ਤੱਕ ਕੋਈ
ਬੜਾ ਜੀ, ਬੜਾ ਆਨੇ ਅਸੀਂ, ਬੜਾ ਆਖਿਆ, ਕੋਈ ਸੁਣਦਾ ਹੀ ਨਹੀਂ।
ਬਹੁਤ ਆਖਿਆ।
ਕੀ ਤੁਸੀਂ ਜੇ ਕੋਈ ਅੱਗੇ ਹੁਣ 27 ਦੇ ਵਿੱਚ ਫੇਰ ਵੋਟਾਂ ਹੋਣਗੀਆਂ, ਕੀ ਤੁਸੀਂ ਜਿਹੜਾ ਵੀ ਕੋਈ ਨੁਮਾਇੰਦਾ ਹੋਏਗਾ, ਕੋਈ ਖਲੋਤਾ ਹੋਏਗਾ ਨੁਮਾਇੰਦਾ, ਤੁਸੀਂ ਉਹਨਾਂ ਦੇ ਅੱਗੇ ਕੀ ਪਹਿਲੋਂ ਮੰਗ ਰੱਖੋਗੇ?
ਹਾਂਜੀ, ਅਸੀਂ ਮੰਗਾਂ ਤੇ ਸਾਰੀਆਂ ਰੱਖਦੇ ਹਾਂ ਵੀ ਆਂਦੇ ਕਰ ਦਿਆਂਗੇ, ਮੁੜ ਕੇ ਕਰਦੇ ਨਹੀਂ ਗੇ।
ਤੁਹਾਨੂੰ ਕੀ ਲੱਗਦਾ ਕਿਉਂ ਨਹੀਂ ਮੰਗ ਪੂਰੀ ਹੁੰਦੀ?
ਸਾਨੂੰ ਇਹੋ ਹੀ ਕੋਈ ਕਮੀ ਹੈ, ਉਹਨਾਂ 'ਚ ਹੀ ਕਮੀ ਹੈ ਕਿ ਸਾਡੇ ਇੱਥੇ ਕੋਈ ਨਹੀਂ ਤੇ ਵੋਟਾਂ ਪਾ ਆਉਂਦੇ ਹਾਂ।
ਨਹੀਂ ਤੇ ਤੁਸੀਂ ਵੋਟਾਂ ਮਤਲਬ ਉੱਦਾਂ ਹੀ ਪਾ ਦਿੰਦੇ ਜੇ ਕੋਈ ਡਿਵੈਲਪਮੈਂਟ ਨਹੀਂ ਤੁਹਾਡੇ। ਅਸੀਂ ਪਿੰਡ 'ਚ ਦੇਖ ਰਹੇ ਹਾਂ ਕੋਈ ਸਕੂਲ ਨਹੀਂ, ਜੇ ਕੋਈ ਇੱਥੇ ਤੁਹਾਡੇ ਡਿਸਪੈਂਸਰੀ ਆ, ਇੱਥੇ ਕੋਈ ਡਾਕਟਰ ਨਹੀਂ ਆ ਰਹੇ, ਅਤੇ ਜੇ ਕੋਈ ਵੀ ਹੋਰ ਵੀ ਬਹੁਤ ਜ਼ਿਆਦੀਆਂ ਅਸੀਂ ਪਿੰਡ 'ਚ ਦੇਖੀਆਂ, ਤੁਹਾਡੇ ਕੋਈ ਰਸਤੇ ਨਹੀਂ ਵਧੀਆ।
ਵੇਖ ਹਾਂਜੀ ਹਾਂਜੀ, ਮਾੜੇ
ਤੁਹਾਨੂੰ ਮਤਲਬ ਦਰਿਆ ਰਾਵੀ ਤੋਂ ਪਾਰ ਆ ਤੁਹਾਡਾ ਪਿੰਡ, ਲਾਸਟ 'ਤੇ ਆਖਰੀ ਪਿੰਡ ਆ ਜਿਹੜਾ ਇੱਥੇ ਪਾਕਿਸਤਾਨ ਦੇ ਬਾਰਡਰ ਨਾਲ। ਅਤੇ ਤੁਸੀਂ ਕੀ ਮਤਲਬ ਸਰਕਾਰ ਨੂੰ ਕਹਿਣਾ ਚਾਹੁੰਦੇ ਜੀ?
ਅਸੀਂ ਕਹਿਣਾ ਚਾਹੁੰਦੇ ਸਾਨੂੰ ਰਸਤਾ ਵਧੀਆ ਦਿੱਤਾ ਜੇ, ਸਾਨੂੰ ਸਹੂਲਤ ਚੰਗੀ ਦਿੱਤੀ ਜੇ, ਵੱਧ ਤੋਂ ਵੱਧ ਅਸੀਂ ਬਾਰਡਰ 'ਤੇ ਰਹਿੰਦੇ ਰਾਤ ਦਿਨ।
ਹਾਂਜੀ ਭਾਜੀ, ਜਿਵੇਂ ਇੱਥੇ ਦੇਖ ਰਹੇ ਤੁਹਾਡੇ ਪਿੰਡ 'ਚ ਬਹੁਤ ਕਮੀਆਂ, ਹੁਣ ਅੱਗੇ ਵੋਟਾਂ ਦਾ ਆ ਰਹੇ, ਵੋਟਾਂ ਵਾਲੇ ਫਿਰ 27 ਦੇ ਵਿੱਚ ਆਉਣਗੇ ਤੁਹਾਡੇ ਪਿੰਡ, ਤੁਹਾਨੂੰ ਕਈ ਕੁਝ ਤੁਹਾਨੂੰ ਮਤਲਬ ਕਿ ਲਾਉਣਗੇ, ਧਰਨਾ ਵਾਅਦੇ ਕਰਨਗੇ, ਤੁਸੀਂ ਕੀ ਸਮਝਦੇ ਜੀ?
ਸਮਝਦੇ ਤੇ ਹਰ ਵਾਰੀ ਅਸੀਂ ਇੱਦਾਂ ਹੀ ਵੋਟਾਂ ਪਾਉਂਦੇ, ਪਰ ਸਾਡੀ ਸੁਣਾਈ ਕੋਈ ਨਹੀਂ। ਅਸੀਂ ਇੱਦਾਂ ਹੀ ਵੇਖ ਲਓ ਗੁਜ਼ਾਰਾ ਕਰਨੇ, ਫਸਲਾਂ ਸਾਡੀਆਂ ਮਾਰੀਆਂ ਜਾਂਦੀਆਂ, ਹੜ੍ਹ ਸਾਡੇ ਪੈਂਦੇ ਰਹਿੰਦੇ ਨੇ ਜਾਂ ਇੱਧਰ ਜੰਗ ਵੀ ਲੱਗਦੇ ਰਹਿੰਦੇ ਨੇ, ਸਾਨੂੰ ਐਡੀ ਸਹੂਲਤ ਕੋਈ ਨਹੀਂ ਮਿਲਦੀ। ਅਸੀਂ ਗਰੀਬਾਂ ਦੇ।
ਤੁਹਾਡਾ ਕਹਿਣਾ ਕਿ ਤੁਹਾਨੂੰ ਦੋਹਰੀਆਂ ਮਾਰਾਂ ਵੱਜਦੀਆਂ, ਜਦੋਂ ਜੰਗ ਦਾ ਮਾਹੌਲ ਹੁੰਦਾ ਉਦੋਂ ਵੀ ਤੁਹਾਨੂੰ ਇੱਥੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ।
ਹਾਂਜੀ, ਉਦੋਂ ਵੀ ਸਾਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਫਲੱਡ ਪੈ ਜਾਣ ਤਾਂ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਅਸੀਂ ਤਾਂ ਜੀਵੇ ਇੱਥੇ ਮੁਸ਼ਕਲਾਂ ਦੇ ਵਿੱਚ ਹੀ ਹਾਂ, ਪਰ ਸਾਡੀ ਸਾਰ ਨਹੀਂ ਕੋਈ ਲੈਂਦਾ।
ਜੋ ਇੱਥੇ ਥੋੜ੍ਹੇ ਦੂਰ ਬਾਰਡਰ ਆ, BSF force ਆ ਬਾਰਡਰ 'ਤੇ ਜਿਹੜੀ ਰਖਵਾਲੀ ਕਰਦੀ ਆਪਣੀ, ਤੁਹਾਨੂੰ ਕਦੀ ਉਹਨਾਂ ਵੱਲੋਂ ਵੀ ਕੋਈ ਮੁਸ਼ਕਲ ਆਈ ਹੈ ਜਦੋਂ ਜੰਗ ਦੇ ਮਾਹੌਲ ਦੌਰਾਨ ਜਾਂ ਅੱਗੋਂ ਪਿੱਛੋਂ ਵੀ?
ਹਾਂਜੀ ਹਾਂਜੀ। ਵੈਸੇ ਬਾਰਡਰ 'ਤੇ ਤਾਰਾਂ ਤੋਂ ਪਾਰ ਜਿਹੜੀ ਤਾਂ ਮੁਸ਼ਕਲ ਆਉਂਦੀ ਆਉਂਦੀ ਹੈ ਸਾਨੂੰ ਟਾਈਮ ਨਾਲ, ਕੋਈ ਕਈ ਫਸਲਾਂ ਨਹੀਂ ਬੀਜਣ ਦਿੰਦੇ, ਸਾਨੂੰ ਲੰਘਣ ਨਹੀਂ ਦਿੰਦੇ, ਉਹ ਤਾਂ ਸਾਡੀ ਪੱਕੀ ਮੁਸ਼ਕਲ ਨੇ ਸਾਡੇ ਪੰਜਾਬ ਦੇ ਨਾਲ, ਪੰਜਾਬ ਦੇ ਨਾਲ ਹੀ।
ਤੁਹਾਡੀ ਖੇਤੀ ਜਿਹੜੀ ਉਹ ਬਾਰਡਰ ਤੋਂ ਪਾਰ ਵੀ ਹੈ,
ਪਾਰ ਵੀ ਹੈਗੀ, ਬਹੁਤ ਮੁਸ਼ਕਲਾਂ ਨੇ ਅਤੇ ਫਿਰ ਵੀ
ਤੇ ਕਿਵੇਂ ਫਿਰ ਉੱਥੇ ਖੇਤੀ ਕਰਦੇ ਤੁਸੀਂ?
ਖੇਤੀ ਕਰਨੀ ਸੀ ਟਾਈਮ ਨਾਲ, ਸਾਨੂੰ ਜਦੋਂ ਘਲਾਉਂਦੇ ਨੇ, ਜੇ ਛੇਤੀ ਕੱਢਤਾ ਛੇਤੀ ਆ ਗਏ, ਨਾਲ ਸਾਡੇ ਗਾਰਡ ਹੁੰਦੀ ਹੈ, ਕੰਮ ਕਰਨ ਦਿੱਤਾ ਕਰ ਦਿੰਦਾ, ਨਹੀਂ ਤਾਂ ਨਾ ਸਹੀ, ਇੰਨਾ ਬਸ।
ਅੱਛਾ ਜੀ, ਹੋਰ ਜੀ ਕੋਈ ਬੋਲਣਾ ਚਾਹੁੰਦਾ ਜੀ? ਆ ਜਾਓ। ਹਾਂਜੀ, ਸਾਡੇ ਨਾਲ ਇੱਕ ਨੌਜਵਾਨ ਜੇ, ਚਲੋ ਉਹਨਾਂ ਨੂੰ ਵੀ ਪੁੱਛਦੇ ਹਾਂ। ਹਾਂਜੀ ਵੀਰ ਜੀ, ਤੁਸੀਂ ਜਿੱਦਾਂ ਕਿ ਨੌਜਵਾਨ ਪੀੜ੍ਹੀ ਜੇ, ਤੁਸੀਂ ਕੀ ਚਾਹੋਗੇ ਜੇ ਆਉਣ ਵਾਲੀ 27 ਵੋਟਾਂ ਵਿੱਚ ਕਿਹੜੀ ਕਿਹੜੀ ਤੁਸੀਂ ਮੰਗ ਰੱਖਣਾ ਚਾਹੋਗੇ?
ਮੰਗ ਤਾਂ ਇਹੋ ਜੀ, ਸਾਡੇ ਇੱਥੇ ਕੋਈ ਰਾਹ ਨਹੀਂ, ਖਹਿੜਾ ਨਹੀਂ ਆ ਆਉਣ ਜਾਣ ਨੂੰ। ਸੜਕਾਂ ਛੁੜਕਾਂ ਦੀ ਸਹੂਲਤ ਚਾਹੀਦੀ ਹੈ। ਸੜਕਾਂ ਸਾਡੀਆਂ ਟੁੱਟੀਆਂ ਪਈਆਂ, ਨਾ ਸਾਡੀਆਂ ਗਲੀਆਂ ਨਾਲੀਆਂ, ਸਾਡੀਆਂ ਤਾਂ ਅਜੇ ਤੱਕ ਗਲੀਆਂ ਨਾਲੀਆਂ ਨਹੀਂ ਬਣੀਆਂ, ਹੋਰ ਸਾਡਾ ਵਿਕਾਸ ਕੀ ਹੋਣਾ ਇੱਥੇ? ਫਸਲਾਂ ਸਾਡੀਆਂ ਖਰਾਬ ਹੋ ਗਈਆਂ ਵਾ, ਸਰਕਾਰ ਦਾ ਇਹਦੇ ਵੱਲ ਕੋਈ ਧਿਆਨ ਨਹੀਂ ਆ। ਸਾਨੂੰ ਤਾਂ ਇਹੋ ਹੀ ਆ ਵੀ ਸਾਡੇ ਫਸਲਾਂ ਦਾ ਮੁਆਵਜ਼ਾ ਦਿੱਤਾ ਜਾਵੇ, ਜਿਹੜਾ ਸਾਡਾ ਨੁਕਸਾਨ ਥੋੜ੍ਹਾ ਬਹੁਤਾ ਭਰਪਾਈ ਹੋਵੇ ਅਤੇ ਅਸੀਂ ਕਣਕਾਂ ਕੁਣਕਾਂ ਆਪਣੀਆਂ ਬੀਜ ਲਈਏ।
ਹੁਣ ਜਿਹੜੀ ਇਹ ਸੜਕ ਜਿਹੜੀ ਬਹੁਤ ਜ਼ਿਆਦਾ ਜਿਹੜੀ ਇਹ ਖਰਾਬ ਹੋ ਗਈ, ਰੁੜ ਚੁੱਕੀ, ਤੁਹਾਡੇ ਪਿੰਡ ਵੱਲੋਂ ਹੀ ਸਹਿਯੋਗ ਦੇ ਨਾਲ ਸਾਰਿਆਂ ਨਾਲ ਤੁਸੀਂ ਮਿੱਟੀ ਪਾਈ ਉੱਤੇ, ਤੁਹਾਨੂੰ ਕੀ ਲੱਗਦਾ ਹੁਣ ਇਹ ਸੜਕ ਜਿਹੜੀ ਬਣ ਪਾਏਗੀ, ਸਰਕਾਰ ਬਣਾਏਗੀ ਜਲਦੀ ਜਾਂ ਤੁਹਾਨੂੰ ਕੋਈ ਨਿਰਾਸ਼ਾ ਹੈ ਸਰਕਾਰ
ਨਹੀਂ, ਇਹ ਮੁਸ਼ਕਲ ਹੈ, ਮੈਨੂੰ ਲੱਗਦਾ ਮੁਸ਼ਕਲ ਹੈ, ਨਹੀਂ ਤਾਂ ਫਿਰ ਆਪ ਬਣਾਵਾਂਗੇ ਅਸੀਂ। ਹੁਣ ਅੱਗੇ ਵੀ ਅਸੀਂ ਆਪ ਬਣਾਈ ਹੈ ਤੇ ਹੁਣ ਵੀ
ਤੁਹਾਡਾ ਕੀ ਕਹਿਣਾ ਕਿ ਵੀ ਪਿੰਡ ਵੱਲੋਂ ਜਿਹੜੀ ਉਗਰਾਹੀ ਕਰਕੇ ਜਾਂ ਸਾਂਝੀ ਤੇ ਤੁਸੀਂ ਆਪ ਬਣਾਓਗੇ?
ਅਸੀਂ ਆਪ ਬਣਾਵਾਂਗੇ। ਸਰਕਾਰ ਵੱਲੋਂ ਤੁਹਾਨੂੰ ਲੱਗਦਾ ਨਹੀਂ ਵੀ ਸਾਨੂੰ ਬਣਾਏਗੀ ਇਹ?
ਆਹ ਰਸਤਾ ਆਪ ਬਣਾਇਆ।
ਸਰਕਾਰ ਦੂਸਰੇ ਪਿੰਡਾਂ 'ਚ ਡਿਵੈਲਪਮੈਂਟ ਬਹੁਤ ਜ਼ਿਆਦੀਆਂ ਅਸੀਂ ਦੇਖਿਆ ਪਿੱਛੇ ਹੁੰਦੀਆਂ, ਤੁਹਾਨੂੰ ਵੀ ਪਤਾ, ਤੁਹਾਡੇ ਵੀ ਰਿਸ਼ਤੇਦਾਰ ਆ। ਇਸ ਪਿੰਡ ਕੀ ਇੱਥੇ ਵੀ ਤਾਂ ਇਨਸਾਨ ਰਹਿ ਰਹੇ ਬਾਰਡਰਾਂ ਤੇ, ਕਿਉਂ ਨਹੀਂ ਇੱਥੇ ਸਰਕਾਰਾਂ ਪਹੁੰਚਦੀਆਂ ਅਧਿਕਾਰੀ?
ਇੱਥੇ ਮਤਲਬ ਇਹਨੂੰ ਲੱਗਦਾ ਵੀ ਵੋਟਾਂ ਇਹਨਾਂ ਦੀ ਘੱਟ ਜਾਂਦੀਆਂ, ਤਾਂ ਕਰਕੇ ਇੱਧਰ ਦੀ ਨਾ ਧਿਆਨ ਨਹੀਂ ਦੇਣ ਡੇ ਇੱਧਰ।
ਤੁਸੀਂ ਕਿਸੇ ਪਾਰਟੀ ਦਾ ਅੱਜ ਤੱਕ ਵਿਰੋਧ ਨਹੀਂ ਕੀਤਾ?
ਪਾਰਟੀਆਂ ਦੇ ਵਿਰੋਧ ਤੇ ਕਰੀਦਾ, ਪਰ ਫੇਰ ਵੀ ਮਤਲਬ ਸਾਡੀ ਨਾ ਇੰਨੀ ਸੁਣਵਾਈ ਨਹੀਂ ਹੈਗੀ ਇੱਥੇ।
2027 'ਚ ਹੁਣ ਤੁਸੀਂ ਕੀ ਕਰੋਗੇ, ਜਿਹੜੀਆਂ ਕੋਈ ਵੀ ਪਾਰਟੀਆਂ, ਜਿਹੜੀਆਂ ਰਾਸ਼ਟਰੀ ਪਾਰਟੀਆਂ ਆਉਣਗੀਆਂ ਇੱਥੇ ਤੁਹਾਡੇ ਕੋਲ?
ਅਸੀਂ ਹੁਣ ਜਿੱਦਾਂ ਸਰਕਾਰ ਆਪਣੀ ਮਰਜ਼ੀ ਕਰਨ, ਹੁਣ ਅਸੀਂ ਵੀ ਆਪਣੀ ਮਰਜ਼ੀ ਕਰਾਂਗੇ, ਪਾਵਾਂਗੇ ਜਿੱਥੇ ਸਾਨੂੰ ਸਹੀ ਲੱਗਾ ਅਸੀਂ ਉੱਥੇ ਪਾਵਾਂਗੇ ਹੁਣ।
ਆਪਣੀ ਮਰਜ਼ੀ ਨਾਲ ਵੋਟਾਂ ਪਾਵਾਂਗੇ।
ਹਾਂਜੀ ਭਾਜੀ, ਤੁਸੀਂ ਪਿੰਡ ਦਾ ਤੁਹਾਡੇ ਦੇਖਿਆ ਇੱਥੇ ਮਤਲਬ ਬਹੁਤ ਜ਼ਿਆਦਾ ਹਨਾ?
ਹਾਂਜੀ।
ਤੁਹਾਨੂੰ ਕਿਹੜੀਆਂ ਕਿਹੜੀਆਂ ਹੋਰ ਜਿਹੜੀਆਂ ਮੁਸ਼ਕਲਾਂ ਆ ਰਹੀਆਂ?
ਸਾਨੂੰ ਹੈ ਹੀ ਮੁਸ਼ਕਲਾਂ ਹੀ ਮੁਸ਼ਕਲਾਂ ਜੀ, ਤੁਸੀਂ ਤੇ ਵੇਖ ਹੀ ਲਿਆ।
ਕਿਵੇਂ ਜ਼ਿੰਦਗੀ ਤੁਸੀਂ ਇੱਥੇ ਬਸਰ ਕਰ ਰਹੇ?
ਮੰਨ ਲਓ ਜਿੱਦਾਂ ਸਾਨੂੰ ਆਦਤ ਹੋ ਗਈ ਆ ਇੱਥੇ ਨਾ, ਉਹ ਜੂਲਾ ਚੁੱਕ ਚੁੱਕ ਕੇ ਆਦਤ ਹੋ ਗਈ ਸਾਨੂੰ।
ਤੁਹਾਡਾ ਕਹਿਣਾ ਹੈ ਕਿ ਵੀ ਜਿਹੜੀ ਉਹ ਸਰਕਾਰਾਂ ਨੇ ਮਤਲਬ ਸਾਨੂੰ ਆਦਤ ਪਾਤੀ ਹੈ ਵੀ ਦੁੱਖ ਸਹਿਣ ਦੀ।
ਹਾਂਜੀ ਹਾਂਜੀ।
ਤੇ ਦੁੱਖ ਤੁਸੀਂ ਸਹੀ ਜਾਂਦੇ, ਕਦੀ ਕਿਸੇ ਦੇ ਅੱਗੇ ਦੁੱਖ ਨਹੀਂ ਤੁਸੀਂ ਫੋਲੇ।
ਜਦੋਂ ਇਲੈਕਸ਼ਨ ਆਉਣੀ ਹੈ ਨਾ, ਫੋਲਦੇ ਆ ਜੀ। ਜਦੋਂ ਇਲੈਕਸ਼ਨ ਆਉਣੀ ਆ ਨਾ, ਇੱਥੇ ਹਰ ਲੀਡਰ ਆਉਣਾ ਤੇ ਹਰ ਗੱਡੀ ਆਉਣੀ ਤੇ ਰਾਹ ਵੀ ਪਤਾ ਲੱਗਣਾ ਤੇ ਸਭ ਕੁਝ ਹੀ ਪਤਾ ਲੱਗਣਾ, ਪਰ ਹੁਣ ਨਹੀਂ ਜੇ ਕਿਸੇ ਨੂੰ ਲੱਗਾ।
ਤੇ ਤੁਸੀਂ ਕਿਉਂ ਨਹੀਂ ਵਿਰੋਧ ਕਰਦੇ ਜੇ ਤੁਹਾਡੇ ਡਿਵੈਲਪਮੈਂਟ ਨਹੀਂ ਹੋ ਰਹੀ? ਤੁਸੀਂ ਵੋਟਾਂ ਫਿਰ ਕਿੱਦਾਂ ਪਾ ਰਹੇ ਜੀ?
ਵਿਰੋਧ ਕਰਕੇ ਜਾਣਾ ਕਿੱਥੇ, ਪਾਉਣੀਆਂ ਕਿਹਨੂੰ ਨੇ? ਜਿਹਨੂੰ ਪਾ ਲਓ ਉਹੀ ਉਹਦਾ ਹੀ ਇਹ ਕੰਮ ਆ, ਕਿਹਨੂੰ ਪਾਈਏ?
ਤੁਹਾਡਾ ਕਹਿਣਾ ਹੈ ਕਿ ਜਿਹੜੇ ਵੀ ਸਰਕਾਰ ਆ ਜਾਂਦੀ ਤੁਹਾਡੇ ਨਾਲ ਝੂਠੇ ਵਾਅਦੇ ਕਰਕੇ ਚੱਲ ਜਾਂਦੀ, ਕੋਈ ਵੀ ਤੁਹਾਡੇ ਪਿੰਡ ਦੀ ਡਿਵੈਲਪਮੈਂਟ ਜਾਂ ਕੋਈ ਹੋਰ ਕੋਈ ਨਹੀਂ ਕਰਵਾ ਪਾਉਂਦੀ।
ਹਾਂਜੀ। ਨਹੀਂ ਜੀ, ਸਾਡੇ ਨਹੀਂ ਕਰਾਣੇ।
ਕਿੱਥੇ ਕਮੀਆਂ ਏ?
ਕਮੀਆਂ ਤੇ ਲੀਡਰਾਂ 'ਚ ਹੀ ਆ, ਅਸੀਂ ਤੇ ਵੋਟਾਂ ਹੀ ਪਾਈਆਂ। ਹੁਣ ਸਾਡੇ ਨਾਲ ਵਾਅਦੇ ਕਰਕੇ ਗਏ ਆ ਵੀ ਤੁਹਾਡਾ ਆਹ ਕੰਮ ਕਰਾਵਾਂਗੇ, ਆਹ ਵੀ ਕਰਾਵਾਂਗੇ, ਆਹ ਵੀ ਕਰਾਵਾਂਗੇ, ਸਾਡਾ ਤੇ ਕੋਈ ਹੋਇਆ ਨਹੀਂ ਆ। ਤੁਸੀਂ ਤੇ ਵੇਖ ਹੀ ਲਿਆ ਵਾ।
ਇਸ ਪਿੰਡ ਦੀ ਸਰਪੰਚ ਸਾਹਿਬ ਨੇ ਕਿਹਾ 600 ਵੋਟ ਆ।
ਹਾਂਜੀ।
600 ਵੋਟ ਚਲੋ ਬਹੁਤ ਆ, ਥੋੜੀ ਵੀ ਨਹੀਂ ਤੇ ਬਹੁਤ ਵੀ ਨਹੀਂ, ਚਲੋ ਬਹੁਤ ਆ, ਭਾਵੇਂ 10 ਵੋਟਾਂ ਵੀ ਹੋਣ, ਪਰ ਸਰਕਾਰ ਦਾ ਫਰਜ਼ ਆ ਸਾਡੀ ਦਾ ਵੀ ਇਸ ਪਿੰਡ ਦੇ ਵੱਲ ਵੀ ਨਿਗਾਹ ਮਾਰਨੀ ਚਾਹੀਦੀ।
ਹਾਂਜੀ। ਨਹੀਂ, 600 ਬਹੁਤ ਆ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਬਿਲਕੁਲ।
ਤੁਹਾਨੂੰ ਕੀ ਲੱਗਦਾ ਸਰਕਾਰ ਕਿਉਂ ਨਹੀਂ, ਸਰਕਾਰ ਕੋਲ ਕੋਈ ਖਜ਼ਾਨਾ ਨਹੀਂ ਹੈਗਾ ਜਾਂ ਕੀ ਚੱਕਰ ਆ?
ਮੈਨੂੰ ਜ਼ਿਆਦਾ ਸਾਡਾ ਪਿੰਡ ਨਾ ਹਿੰਦੁਸਤਾਨ 'ਚ ਨਾ ਪਾਕਿਸਤਾਨ 'ਚ, ਅਸੀਂ ਲਵਾਰਸ ਆ।
ਅਸੀਂ ਤੇ
ਤੁਸੀਂ ਜਾਣੀ ਕਿ ਵਿਚਾਲੇ ਫਸੇ ਜੇ ਨਾ ਤੁਸੀਂ ਉਧਰ ਜਾ।
ਅਸੀਂ 5 ਸਾਲ ਲਵਾਰਸ ਰਹਿੰਦੇ ਹਾਂ। ਹਾਂਜੀ, 4 ਸਾਲ ਤੇ 11 ਮਹੀਨੇ ਅਸੀਂ ਲਵਾਰਸ ਰਹਿੰਦੇ ਹਾਂ ਜੀ, ਤੇ 1 ਮਹੀਨਾ ਅਸੀਂ ਇਹ ਰਹਿੰਦੇ।
ਇਸ ਪਿੰਡ ਦਾ ਜਿਹੜਾ ਕਮਾਈ ਦਾ ਸਾਧਨ ਕੀ ਹੈ?
ਕਮਾਈ ਦਾ ਸਾਧਨ ਇਹੋ ਜੀ, ਝੋਨਾ, ਕਣਕ ਹੀ, ਖੇਤੀਬਾੜੀ।
ਖੇਤੀਬਾੜੀ ਤੇ ਨਿਰਭਰ ਆ। ਤੇ ਜਿਹੜੇ ਇੱਥੇ ਲੋਕ ਮੇਰੇ ਵੀਰ ਮਜ਼ਦੂਰ ਰਹਿ ਰਹੇ ਨੇ, ਉਹਨਾਂ ਦਾ ਕਿੱਦਾਂ ਫਿਰ ਇੱਥੇ ਜ਼ਿੰਦਗੀ ਬਸਰ ਹੁੰਦੀ?
ਹਾਂਜੀ, ਹੋਰ ਕੋਈ ਫਸਲ ਵੀ ਨਹੀਂ ਲਾ ਸਕਦੇ ਅਸੀਂ। ਹਾਂਜੀ। ਉਹ ਸਾਡੇ ਨਾਲ ਹੀ ਤਾਂ ਕੰਮਕਾਰ ਕਰਾਉਂਦੇ ਰਹਿੰਦੇ ਆ, ਕੁਝ ਸਾਨੂੰ ਜੋ ਸਾਡੋਂ ਵੱਟਿਆ ਜਾਂਦਾ, ਕੁਝ ਉਹਨਾਂ ਨੂੰ ਵਿੱਚੋਂ ਦੇਈਦਾ।
ਜਿੱਦਾਂ ਹੁਣ ਕਿਸਾਨਾਂ ਦੀਆਂ ਫਸਲਾਂ ਸਾਰੀਆਂ ਪਾਣੀ ਦੇ ਭੇਟ ਚੜ੍ਹ ਗਈਆਂ, ਹੁਣ ਤੁਹਾਨੂੰ ਵੀ ਮੁਸ਼ਕਲ ਆਉਣੀ ਕਿਉਂਕਿ ਕਿਸੇ ਨੇ ਠੇਕੇ 'ਤੇ ਪੈਲੀਆਂ ਲਈਆਂ, ਕਿਸੇ ਨੇ ਕੋਈ 20-25 ਹਜ਼ਾਰ ਰੁਪਈਆ ਖਰਚੇ ਕੀਤੇ ਇੱਕ ਏਕੜ ਦੇ, ਤੇ ਕਿੱਦਾਂ ਹੁਣ ਅੱਗੇ ਤੁਸੀਂ ਜ਼ਿੰਦਗੀ ਤੋਰੋਗੇ?
ਹਾਂਜੀ ਹਾਂਜੀ। ਬਿਲਕੁਲ ਜੀ। ਅੱਗੇ ਸਾਨੂੰ ਸਰਕਾਰ, ਅਸੀਂ ਤਾਂ ਚਾਹੁੰਦੇ ਹਾਂ ਵੀ ਸਰਕਾਰ ਸਾਨੂੰ ਮੁਆਵਜ਼ਾ 20,000 ਕਿਹਾ, 20,000 ਹੈ ਤੇ ਕੁਛ ਵੀ ਨਹੀਂ ਗਾ, ਤੇ ਉਹ ਵੀ 5 ਕਿੱਲੇ ਦਾ ਹੀ।
ਤੇ ਜੇ ਸਾਡੀ ਸਰਕਾਰ ਕੋਈ ਬਾਂਹ ਫੜੇਗੀ ਤੇ ਅਸੀਂ ਕਣਕ ਬੀਜ ਲਾਂਗੇ। ਸਾਡੀ ਤੇ ਸੰਸਥਾ ਆਉਣ ਡਈਆਂ ਨੇ ਪਿੰਡਾਂ ਦੇ।
5 ਏਕੜ ਤੱਕ ਸਰਕਾਰ ਨੇ ਕਿਉਂ, ਜੇ ਇੱਥੇ ਕਿਸੇ ਨੇ ਕੋਈ 40 ਕਿੱਲੇ ਠੇਕੇ ਤੇ ਲਏ, ਅਸੀਂ ਸੁਣ ਰਹੇ ਹਾਂ, ਦੱਸਿਆ ਸਾਨੂੰ ਕਈ ਕਿਸਾਨਾਂ ਨੇ, ਉਹਨਾਂ ਦਾ ਫਿਰ ਕਿਉਂ ਨਹੀਂ, ਉਹ ਕਿੱਥੋਂ ਵਿਚਾਰੇ ਆਪਣਾ ਜਿਹੜਾ ਮਤਲਬ ਪੈਰਾਂ ਤੇ ਕਿੱਦਾਂ ਖੜੇ ਹੋਣਗੇ?
ਇਹ ਤਾਂ ਹੁਣ ਭਗਵੰਤ ਮਾਨ ਸਾਹਿਬ ਵੀ ਦੱਸਦੇ ਰਹੇ, ਜਦੋਂ ਕਾਂਗਰਸ ਦੀ ਸਰਕਾਰ ਸੀ ਉਦੋਂ ਆਂਦੇ ਵੀ ਖਜ਼ਾਨਾ ਨਾ ਕਹੋ, ਪੀਪਾ ਕਹੋ, ਤੇ ਹੁਣ ਅਸੀਂ ਕੀ ਕਹੀਏ? ਅਸੀਂ ਵੀ ਹੁਣ ਉਹਨੂੰ ਪੀਪਾ ਹੀ ਕਹੀਏ ਫਿਰ ਮੰਨ ਲਈਏ।
ਤੁਹਾਨੂੰ ਕੀ ਲੱਗਦਾ ਵੀ ਸਰਕਾਰ ਤੁਹਾਡੇ ਜਿਹੜੇ ਉਹ ਵਾਅਦੇ ਕੀਤੇ ਉੱਤੇ ਨਹੀਂ ਖਰੇ ਉਤਰੀ?
ਨਹੀਂ ਜੀ, ਬਿਲਕੁਲ ਨਹੀਂ ਉਤਰੀ। ਇਹ ਉਹਨਾਂ ਨਾਲੋਂ ਵੀ ਨਿਕੰਮੀ, ਜਿੱਦਾਂ ਉਹ ਆਂਦੇ ਸੀ ਨਾ ਸਾਨੂੰ ਲੋਕ ਰੌਲਾ ਪਾਉਂਦੇ ਸੀ, ਉਹ ਜ਼ਖਮ ਤੇ ਨਵੀਆਂ ਮੱਖੀਆਂ ਨਾ ਪਾਓ, ਨਵੀਆਂ ਮੱਖੀਆਂ ਨਾ ਪਾਓ।
ਇਹ ਜਿਹੜਾ ਪੁਲ ਹੈ ਥੋੜਾ ਇੱਥੇ ਤੁਹਾਡੇ ਰਾਵੀ ਦਰਿਆ ਦੇ ਉੱਤੇ ਪੁਲ ਬਣਿਆ।
ਹਾਂਜੀ।
ਇਹ ਕਦੋਂ ਕੁ ਦਾ ਪੁਲ ਜਿਹੜਾ ਇਹ ਬਣਿਆ?
ਇਹ ਮੇਰੇ ਖਿਆਲ 5 ਕੁ ਸਾਲ ਹੋ ਗਏ ਇਹਨੂੰ ਚਾਲੂ ਹੋਏ ਨੂੰ। ਇਹ ਜੇਤਲੀ ਸਾਹਿਬ ਦੀ ਦੇਣ ਆ ਜੀ।
ਤੇ ਪਹਿਲਾਂ ਇਸ ਪਿੰਡ ਦਾ ਜਿਹੜਾ ਆਉਣ ਜਾਣ ਦਾ ਸਾਧਨ ਕਿੱਦਾਂ ਸੀ?
ਉਹ ਜੀ ਪਹਿਲਾਂ ਤੇ ਮੰਨ ਲਓ ਬੇੜੀ ਰਾਹੀਂ ਪਲਟੂਨ ਪੁਲ ਸਾਨੂੰ ਮਿਲ ਜਾਂਦਾ ਸੀ 7-8 ਮਹੀਨੇ।
ਤੇ ਕਿੰਨੀਆਂ ਕੁ ਮੁਸ਼ਕਲਾਂ ਆਉਂਦੀਆਂ?
ਉਹ ਤੇ ਤਾਂ ਮੁਸ਼ਕਲਾਂ ਹੀ ਮੁਸ਼ਕਲਾਂ ਸੀ, ਤੇ ਚੱਕਰ ਮਾਰਨ 'ਚ ਹੀ ਰਹਿ ਜਾਂਦੇ। 40 ਕੁਇੰਟਲ ਉਹ 'ਚ ਅਸੀਂ ਖੜਦੇ ਹਾਂ ਕਣਕ ਝੋਨਾ। ਤੇ ਉਹ ਇਹ ਦੂਜਾ ਜਿਹੜਾ ਹੁਣ ਆਹ ਆ ਰੋਡ ਹੀ ਬਣ ਡਿਆ ਸੀ, ਇਹ ਥੋੜ੍ਹਾ ਜਿਹਾ ਇੱਕ ਅਸੀਂ ਕਹਿ ਸਕਦੇ ਹਾਂ ਵੀ ਜਿਹੜਾ ਧਾਰੀਵਾਲ ਸਾਹਿਬ ਆਏ ਸੀ, ਇਹ ਲੈ ਕੇ ਸਾਡਾ ਉਦਘਾਟਨ ਕਰਕੇ ਗਏ ਸੀ।
ਹੁਣ ਤੁਸੀਂ ਮੁੱਖ ਮੰਤਰੀ ਸਾਹਿਬ ਨੂੰ ਕੀ
ਨਹੀਂ, ਜਿਹੜੀ ਗੱਲ ਜਿਹੜੀ ਸਿਫਤ ਕਰ ਦੇਣੀ ਆ, ਉਹ ਕਰ ਦੇਣੀ ਆ ਜਿਹਨੇ ਕੀਤੀ ਆ ਜੀ ਮਾੜੀ।
ਧਾਰੀਵਾਲ ਸਾਹਿਬ ਨਹੀਂ ਇੱਥੇ ਪਹੁੰਚੇ?
ਧਾਰੀਵਾਲ ਸਾਹਿਬ ਆਏ ਹੀ 2 ਸਾਲ ਪਹਿਲਾਂ, ਉਹ ਉਦਘਾਟਨ ਕਰਕੇ ਗਏ। ਜਿਹੜਾ ਪਿਛਲਾ ਪੁਲ ਸਾਡੀ ਡਿਮਾਂਡ ਸੀ, ਜਦੋਂ ਪਾਣੀ ਚੜ੍ਹ ਜਾਂਦਾ ਸੀ ਤੇ ਉਹ ਪੁਲ ਉੱਥੋਂ ਲਾਂਘਾ ਸਾਡਾ ਬੰਦ ਹੋ ਜਾਂਦਾ ਸੀ। ਪਿਛਲੀ ਵਾਰ ਜਦੋਂ 23 'ਚ ਪਾਣੀ ਆਇਆ ਸੀ, ਸਾਡਾ ਇੱਕ ਮਹੀਨਾ ਲਾਂਘਾ ਨਹੀਂ ਬਣਿਆ। ਉਹ ਅਸੀਂ ਉਹਨਾਂ ਨੂੰ ਆਏ ਸੀ ਤੇ ਉਹ ਏਰੀਆ ਤੇ ਉਹਨਾਂ ਦਾ ਪੈਂਦਾ ਸੀ ਘੋਨੇਵਾਲ, ਤੇ ਅਸੀਂ ਉਹਨਾਂ ਨੂੰ ਆਖਿਆ ਉਖਿਆ ਤੇ ਚਲੋ ਇੱਥੇ ਆਏ ਤੇ ਉਹਨਾਂ ਨੇ ਇਹ ਸਾਡਾ ਕੰਮ ਮੰਡੀ ਬੋਰਡ ਕੋ ਕਰਾਤਾ ਸੀ ਵੀ ਨਾਲ ਸੜਕ ਬਣ ਡਿਆ ਪਈ ਸੀ, ਅਜੇ ਬਣ ਨਹੀਂ ਰਹੀ ਸੀ, ਅਜੇ ਰਹਿ ਗਈ ਹੈ ਜੀ ਵਿੱਚੋਂ। ਤੇ ਉਹ ਪੁਲ ਜਿਹੜਾ ਆ ਪਿਛਲਾ ਜਿਹੜਾ, ਉਹ ਉਹਨਾਂ ਨੇ ਬਣਵਾਇਆ ਸੀ ਮੰਡੀ ਬੋਰਡ ਨੂੰ ਕਹਿ ਕੇ। ਬਾਕੀ ਇਹ ਏਰੀਆ ਜਿਹੜਾ ਰੋਡ ਆ, ਇਹ ਗ੍ਰਿਫ ਮਹਿਕਮੇ ਕੋਲ ਆ।
ਹਾਂਜੀ, ਇਹ ਸਨ ਸਾਡੇ ਨਾਲ ਜੋ ਘਣੀਕੇ ਬੇਟ ਦੇ ਜੋ ਇਹ ਵਾਸੀ ਨੇ ਇਸ ਪਿੰਡ ਦੇ, ਕਿਉਂਕਿ ਇਹ ਜਿਹੜਾ ਪਿੰਡ ਆ ਬਹੁਤ ਹੀ ਮੁਸੀਬਤਾਂ ਦੇ ਵਿੱਚ ਘਿਰਿਆ ਆ। ਅਸੀਂ ਵੀ ਜੋ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਉਹਨਾਂ ਨੂੰ ਬੇਨਤੀ ਕਰਦੇ ਹਾਂ, ਜੋ ਜ਼ਿਲ੍ਹਾ ਗੁਰਦਾਸਪੁਰ ਦੇ ਅਧਿਕਾਰੀ ਡੀਸੀ ਸਾਹਿਬ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਜੋ ਬਾਰਡਰਾਂ ਦੇ ਪਿੰਡ ਆ ਉਹ ਅੱਗੇ ਹੀ ਦੋਹਰੀ ਦੋਹਰੀਆਂ ਮੁਸੀਬਤਾਂ ਝੱਲਦੇ, ਜਦੋਂ ਜੰਗ ਦੇ ਮਾਹੌਲ ਹੁੰਦੇ ਉਦੋਂ ਵੀ ਜਿਹੜੀਆਂ ਉਹ ਬਹੁਤ ਮੁਸ਼ਕਲਾਂ ਇਹਨਾਂ ਨੂੰ ਆਉਂਦੀਆਂ, ਆਪਣਾ ਸਮਾਨ ਟਰਾਲੀਆਂ ਲੱਦ ਕੇ ਫਿਰ ਉਹਨਾਂ ਨੂੰ ਰਿਸ਼ਤੇਦਾਰਾਂ ਵੱਲ ਨੂੰ ਕੂਚ ਕਰਨਾ ਪੈਂਦਾ। ਅਸੀਂ ਵੀ ਬੇਨਤੀ ਕਰਦੇ ਹਾਂ, ਇੱਥੇ ਬਹੁਤ ਕਮੀਆਂ, ਸਕੂਲ ਇੱਥੇ ਨਹੀਂ ਹੈਗਾ ਕੋਈ, ਕੋਈ ਡਾਕਟਰ ਦਵਾਈਆਂ ਵਾਲਾ, ਇੱਥੇ ਹਸਪੀਟਲ ਬੰਦ ਆ, ਉੱਥੇ ਡਾਕਟਰ ਸਾਹਿਬ ਹੁਣੀ ਵੀ ਨਹੀਂ ਆ ਰਹੇ। ਅਸੀਂ ਇਹੋ ਬੇਨਤੀ ਕਰਦੇ ਹਾਂ ਕਿ ਇਸ ਪਿੰਡ ਦੇ ਵਿੱਚ ਵੀ ਅਧਿਕਾਰੀ ਪ੍ਰਸ਼ਾਸਨ ਪਹੁੰਚ ਕੇ ਇਸ ਪਿੰਡ ਦੀ ਸਾਰ ਲਵੇ।
ਇੰਨਾ ਕੰਮ 'ਚ ਮਹੀਨਾ ਮਹੀਨਾ ਲੱਗ
ਤੁਸੀਂ ਜਿਹੜੇ ਸਮਾਜ ਸੇਵੀ ਸੰਸਥਾ ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਅਸੀਂ ਤਾਂ ਉਹਨਾਂ ਨੂੰ ਇਹੋ ਅਪੀਲ ਕਰਨਾ ਚਾਹੁੰਦੇ ਵੀ ਸਾਡੀ ਆਣ ਕੇ ਬਾਂਹ ਫੜੋ। ਆਹ ਝੋਨੇ ਤੇ ਸਾਡੇ ਸਾਰੇ ਖਰਾਬ ਹੋਏ ਆ, ਵੀ ਕਣਕਾਂ ਬੀਜ ਲਈਏ ਤੇ ਆਪਣੇ ਪੈਰਾਂ ਤੇ ਹੋ ਜਾਂਗੇ ਅਸੀਂ।
ਕਿਹੜੀ ਕਿਹੜੀ ਤੁਹਾਡੀ ਮੰਗ ਹੈ ਜੋ ਖੇਤੀਬਾੜੀ?
ਮੰਗ ਸਾਡੀ ਦੋ ਹੀ, ਨਾ ਸਾਨੂੰ ਰਾਸ਼ਨ ਚਾਹੀਦਾ, ਨਾ ਕੋਈ ਹੋਰ ਚੀਜ਼ ਚਾਹੀਦੀ ਆ। ਸਾਡੀ ਮੰਗ ਆ ਵੀ ਕੋਈ ਡੀਜ਼ਲ ਦੀ ਸੇਵਾ ਕਰ ਜੇ, ਕੋਈ ਬੀਜ ਦੀ ਕਰ ਦੇ ਜੇ, ਕੋਈ ਖਾਦ ਦੀ ਕਰ ਜੇ। ਇੱਕ ਸਾਡੇ ਵੀਰ ਹੁਣੇ ਆਏ ਸੀ, ਅੱਕਾਂ ਵਾਲੀ ਪਿੰਡ ਆ ਜੀ ਇਹ, ਤੇ ਫਤਿਹਾਬਾਦ ਤੋਂ, ਉਹ ਸਾਡੀ ਸੇਵਾ ਕਰਕੇ ਗਏ ਹੁਣੇ ਹੀ ਨਗਦ ਕੈਸ਼ ਜੀ।
ਤੇ ਤੁਸੀਂ ਕਿੱਦਾਂ ਇੱਥੇ ਜਿਹੜਾ ਪਿੰਡ ਦੇ ਵਿੱਚ ਕਮੇਟੀ ਬਣਾਈ, ਜਿਹੜਾ ਤੁਸੀਂ ਸਮਾਨ ਲੋਕਾਂ ਤੱਕ ਪਹੁੰਚਾ ਰਹੇ?
ਇਹ ਕਮੇਟੀ ਬਣਾਈ ਆ ਜੀ, ਜੋ ਤਿਲ ਫੁੱਲ ਦੇ ਕੇ ਜਾਂਦੇ ਆ, ਅਸੀਂ ਇੱਕ ਘਰ ਤੋਂ ਲੈ ਕੇ ਤੇ ਲਾਸਟ ਘਰ ਤੱਕ ਉਹ ਇੱਕੋ ਜਿਹਾ ਹੀ ਦਿੰਦੇ ਆ ਜੀ। ਉਹ ਉਹਦਾ ਤੇਲ ਲਾਏ, ਉਹਦਾ ਬੀਜ ਲਾਏ, ਉਹਦਾ ਜੋ ਮਰਜ਼ੀ ਲਾਏ।
ਠੀਕ। ਹਾਂਜੀ, ਅਸੀਂ ਬੇਨਤੀ ਕਰਦੇ ਹਾਂ ਜੋ ਸਮਾਜ ਸੇਵੀ ਸੰਸਥਾ ਉਹਨਾਂ ਨੂੰ ਬੇਨਤੀ ਕਰਦੇ ਹਾਂ, ਕਿਉਂਕਿ ਰਮਦਾਸ ਤੋਂ 10 ਕਿਲੋਮੀਟਰ ਰਾਵੀ ਦਰਿਆ ਤੋਂ ਪਿੰਡ ਆ। ਅਸੀਂ ਉਹਨਾਂ ਨੂੰ ਪੁਰਜੋਰ ਅਪੀਲ ਕਰਾਂਗੇ ਕਿ ਇਸ ਪਿੰਡ ਦੇ ਵੀ ਆ ਕੇ ਸਾਰ ਲਓ। ਇਹਨਾਂ ਨੂੰ ਕੋਈ ਰਾਸ਼ਨ ਦੀ ਲੋੜ ਨਹੀਂ, ਕਿਉਂਕਿ ਰਾਸ਼ਨ ਬਹੁਤ ਇਹਨਾਂ ਕੋਲ ਆ। ਇਹਨਾਂ ਨੂੰ ਸਿਰਫ ਅੱਗੇ ਲੋੜ ਪੈਣੀ ਆ ਖਾਦ, ਡੀਜ਼ਲ ਤੇ ਬੀਜ ਦੀ ਜੋ ਲੋੜ ਪੈਣੀ। ਜੋ ਵੀ ਵੀਰ ਇੱਥੇ ਸੇਵਾ ਕਰਨੀ ਚਾਹੁੰਦਾ, ਇਹ ਇਹਨਾਂ ਦਾ ਪਿੰਡ ਹੈਗਾ ਰਮਦਾਸ ਦੇ ਬਿਲਕੁਲ ਰਾਵੀ ਦਰਿਆ ਤੋਂ ਘਣੀਏ ਕੇ ਬੇਟ ਪਿੰਡ ਆ, ਤੇ ਤੁਸੀਂ ਇਹਨਾਂ ਦੀ ਮਦਦ ਕਰ ਸਕਦੇ ਸੀ।